ਅਬਦਾਲੀ ਤੋਂ ਲੈ ਕੇ ਅੱਜ ਤੱਕ ਜੇ ਕਿਸੇ ਨੇ ਇਸ ਧਰਤੀ ਵੱਲ ਦੇਖਣ ਦੀ ਕੋਸ਼ਿਸ਼ ਕੀਤੀ ਹੈ, ਟਕਰਾਓ ਪੈਦਾ ਹੋਇਆ ਔਰ ਉਸ ਟਕਰਾਓ ਦੇ ਵਿੱਚੋਂ ਸੰਘਰਸ਼ ਨਿਕਲੇ ਨੇ ਔਰ ਉਸ ਸੰਘਰਸ਼ ਦੀ ਅਗਵਾਈ ਸਿੱਖਾਂ ਨੇ ਕੀਤੀ ਆ, ਪੰਜਾਬੀਆਂ ਨੇ ਕੀਤੀ ਆ।
ਨਾ ਤੁਹਾਨੂੰ ਇਹ ਲੱਗਦਾ ਕਿ ਇਹਦੇ 'ਚ ਵੀ ਕੇਂਦਰ ਦਾ ਹੱਥ ਹੈਗਾ?
ਬਿਲਕੁਲ, ਕੇਜਰੀਵਾਲ ਕੇਂਦਰ ਦਾ ਹੀ ਮੋਹਰਾ ਹੈ ਜੀ। 65,000 ਏਕੜ ਅਕਵਾਇਰ ਕਰਨ ਦਾ ਮਤਲਬ ਕੀ ਰਹਿ ਗਿਆ ਕਿ ਫਾਰਮ ਹਾਊਸ ਬਣਾਉਣੇ ਕਿਹਨੇ ਨੇ?
ਇੱਕ ਸਦੀ ਤੱਕ ਨਹੀਂ ਵਸੋਂ ਬਣਨੀ ਉੱਥੇ।
ਸਵਾਲ ਨਹੀਂ ਪੈਦਾ ਹੁੰਦਾ ਜੀ। ਉਹ ਤਾਂ ਮੈਂ ਤੁਹਾਨੂੰ ਦੱਸ ਦਿੰਦਾ, ਲੈ ਮੈਂ ਤੁਹਾਨੂੰ ਸਿੱਧਾ, ਮੈਂ ਤਾਂ ਸਿੱਧਾ ਬੰਦਾ, ਇਹਨਾਂ ਨੇ ਕੁਝ ਨਹੀਂ ਕਰਨਾ। ਇਹ ਜ਼ਮੀਨਾਂ ਇਹਨਾਂ ਨੇ ਨਾ ਬਣਾ ਕੇ ਆ ਲੈਂਡ ਪੂਲ ਜੀ, ਨਵਾਂ ਹੀ ਕਾਨੂੰਨ ਹੈ ਤਾਂ ਇਹ ਉਹ ਕਾਲੇ ਕਾਨੂੰਨਾਂ ਵਾਲਾ ਹੀ ਆ ਖੇਤੀਬਾੜੀ ਵਾਲਾ। ਸਾਤੋਂ ਜ਼ਮੀਨਾਂ ਹਥਿਆ ਲੈਣੀਆਂ ਨੇ, ਲੋਨ ਦੀ ਵੀ ਲੋੜ ਨਹੀਂ।
ਲੋਨ ਲੈ ਲੈਣਾ ਫਿਰ।
ਇਹਨਾਂ ਨੇ ਜਿਹੜੇ ਹੈਗੇ ਕੋਆਪਰੇਟ ਘਰਾਣੇ, ਉਹਨਾਂ ਤੋਂ ਕਰੋੜ ਰੁਪਈਆ ਕਮਿਸ਼ਨ ਲੈ ਲੈਣਾ ਇੱਕ ਕਿੱਲੇ ਦਾ, ਉਹਨਾਂ ਦੇ ਹਵਾਲੇ ਕਰ ਦੇਣਾ ਸਾਰਾ ਕੁਝ। ਠੀਕ ਹੈ ਜੀ। ਉਹ 20 ਸਾਲ ਨੂੰ ਡਿਵੈਲਪ ਕਰਨ, 30 ਨੂੰ ਕਰਨ, ਹੋਣਾ ਹੀ ਨਹੀਂ। ਤੁਸੀਂ ਇਹ ਦੇਖੋ, ਕਿਸੇ ਪਿੰਡ ਦੇ ਵਿੱਚ ਗ੍ਰਾਂਟ ਨਹੀਂ ਜਾ ਰਹੀ, ਕੋਈ ਸੜਕ ਨਹੀਂ ਬਣ ਰਹੀ, ਲੱਕ ਜਿੰਨੇ ਜਿੰਨੇ ਡੂੰਘੇ ਦਾ ਯਾਰ ਸੜਕਾਂ ਦੇ ਵਿੱਚ ਟੋਏ ਪਏ ਹੋਏ ਨੇ, ਹਨਾ। ਇਹ ਕਿਹੜੀ ਡਿਵੈਲਪਮੈਂਟ ਚਾਹੁੰਦੇ ਨੇ? ਨਾਲੇ ਪੰਜਾਬ ਦਾ ਕਿਸਾਨ 1 ਲੱਖ ਕਰੋੜ ਤੋਂ ਵੱਧ ਦਾ ਕਰਜ਼ਈ ਆ, ਕੌਣ ਫਾਰਮ ਹਾਊਸ ਬਣਾਊਗਾ?
ਚਲੋ ਲੈਂਡ।